Jalandhar police ਨੇ ਸ਼ਹਿਰ 'ਚ ਇੱਕ ਨਸ਼ਾ ਤਸਕਰ ਨੂੰ ਚੌਦਾਂ ਪੇਟੀਆਂ ਨਜਾਇਜ਼ ਸ਼ਰਾਬ ਸਮੇਤ ਕੀਤਾ ਗ੍ਰਿਫਤਾਰ। ਜਾਣਕਾਰੀ ਦਿੰਦੇ ਹੋਏ Jalandhar ਪੁਲਿਸ ਨੇ ਦੱਸਿਆ ਕਿ ਪੁਲਿਸ ਨੂੰ ਮਿਲੀ ਇਤਲਾਹ ਤੇ ਸ਼ਹਿਰ ਵਿੱਚ ਜਾਂਚ ਕਰਦਿਆਂ Jalandhar ਪੁਲਿਸ ਨੇ ਇੱਕ ਨਸ਼ਾ ਤਸਕਰ, ਜਿਸ ਦੀ ਪਹਿਚਾਣ ਸੂਰਜ ਚੰਦਰ ਪੁੱਤਰ ਸੁਭਾਸ਼ ਚੰਦਰ ਵਾਸੀ ਨਿਊ ਦਸ਼ਮੇਸ਼ ਨਗਰ Jalandhar ਵਜੋਂ ਹੋਈ ਹੈ, ਜੋ ਕਿ Jalandhar ਨਹਿਰ ਪੁਲੀ ਕੋਟ ਸਿੱਦੀਕੀ ਦੇ ਆਸ-ਪਾਸ ਨਜਾਇਜ਼ ਸ਼ਰਾਬ ਵੇਚਦਾ ਸੀ। Jalandhar ਪੁਲਿਸ ਨੇ ਮੁਲਜ਼ਮ ਕੋਲੋਂ ਚਿੱਟੇ ਰੰਗ ਦੀ ਹੋਂਡਾ ਅਮੇਜ਼ ਕਾਰ ਅਤੇ ਨਜਾਇਜ਼ ਸ਼ਰਾਬ ਦੀਆਂ ਚੌਦਾਂ ਪੇਟੀਆਂ ਸਮੇਤ ਗ੍ਰਿਫਤਾਰ ਕਰ ਲਿਆ ਹੈ। ਥਾਣਾ ਡਿਵੀਜ਼ਨ ਨੰਬਰ ਦੋ ਦੀ ਪੁਲਿਸ ਨੇ ਮੁਲਜ਼ਮ ਖਿਲਾਫ ਐਫ ਆਈ ਆਰ ਦਰਜ ਕਰਕੇ ਇਸ ਮਾਮਲੇ ਦੀ ਅਗਲੇਰੀ ਜਾਂਚ ਕਰ ਰਹੀ ਹੈ। Bureau report, Jalandhar Breeze T V.
ਮਾਨਯੋਗ ਸ਼੍ਰੀ ਸਵਪਨ ਸ਼ਰਮਾ ਜੀ, ਕਮਿਸ਼ਨਰ ਪੁਲਿਸ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਚੱਲਦਿਆਂ ਜੋ ਵੀ ਡਰੱਗ ਦਾ ਅਤੇ ਜਿਹੜੇ ਨਸ਼ੇ ਦੇ ਕੰਮ ਕਰਦੇ, ਉਹਨਾਂ ਦੇ ਖਿਲਾਫ ਮੁਹਿੰਮ ਛੇੜੀ ਗਈ ਹੈ, ਜਿਹਦੇ ਚੱਲਦਿਆਂ ਇੱਕ ਵਿਅਕਤੀ ਕਾਬੂ ਕੀਤਾ, ਜਿਹਦੇ ਕੋਲੋਂ ਚੌਦਾਂ ਪੇਟੀਆਂ ਸ਼ਰਾਬ ਦੀਆਂ ਰਿਕਵਰ ਕੀਤੀਆਂ ਅਤੇ ਇੱਕ ਇਹਦੇ ਕੋਲੋਂ ਗੱਡੀ ਜਿਹੜੀ ਹੈ ਇਮੇਜ ਰੰਗ ਚਿੱਟਾ, ਉਹ ਵੀ ਕਾਬੂ ਕੀਤੀ ਹੈ। ਇਹਦੇ ਖਿਲਾਫ ਜਿਹੜਾ ਕੇਸ ਰਜਿਸਟਰ ਐਕਸਾਈਜ਼ ਐਕਟ ਦੇ ਤਹਿਤ ਕਰ ਪਰਚਾ ਦਰਜ ਕਰਕੇ ਡਿਵੀਜ਼ਨ ਪੰਜ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ ਅਤੇ ਫਾਰਵਰਡ ਬੈਕਵਰਡ ਲਿੰਕ ਵੀ ਇਹਦੇ ਚੈੱਕ ਕੀਤੇ ਜਾ ਰਹੇ, ਪਹਿਲਾਂ ਵੀ ਸਮਗਲਿੰਗ ਕਿੱਥੇ ਕਰਦਾ ਰਿਹਾ ਅਤੇ ਕੀ ਕੀ ਕਰਦਾ ਰਿਹਾ।